ਹਾਂਜੀ, ਅੱਜ ਦੁਬਾਰਾ ਲਾਈਵ ਹੋ ਰਹੇ ਹਾਂ ਅਸੀਂ, ਜਿਹੜੀ ਕਿ ਸਰਹਿੰਦ ਕੈਨਾਲ ਫੀਡਰ ਨੂੰ ਚੌੜਾ ਕੀਤਾ ਜਾ ਰਿਹਾ ਹੈ। ਆਹ ਤੁਹਾਨੂੰ ਦਿਖਾ ਦਈਏ ਕਿ ਜੰਗਲ ਦੇ ਵਿੱਚ ਇਹਨਾਂ ਨੇ ਬੈਚਿੰਗ ਪਲਾਂਟ ਲਗਾਏ ਹੋਏ ਨੇ, ਇੱਕ ਨਹੀਂ ਤਿੰਨ ਤਿੰਨ ਲੱਗੇ ਹੋਏ ਨੇ। ਤੇ ਫੋਰੈਸਟ ਡਿਪਾਰਟਮੈਂਟ ਵੱਲੋਂ ਇਹ ਕਹਿਣਾ ਹੈ ਕਿ ਜੀ ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਸੀ, ਉਹ ਟਾਈਮ ਪੂਰਾ ਹੋ ਚੁੱਕਾ ਹੈ ਤੇ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ, ਪਰ ਸਾਨੂੰ ਨਹੀਂ ਲੱਗਦਾ ਕਿ ਇਹ ਕਾਰਵਾਈ ਕੋਈ ਨਜ਼ਰ ਆਏਗੀ ਇਹਦੇ ਤੇ। ਆਹ ਤੁਸੀਂ ਦੇਖ ਸਕਦੇ ਹੋ ਕਿ ਸੀਮੈਂਟ ਕਿਸ ਤਰ੍ਹਾਂ ਉੱਡ ਰਿਹਾ ਹੈ, ਜੰਗਲ ਦੇ ਵਿੱਚ ਇਹ ਕੰਮ ਹੋ ਰਿਹਾ ਹੈ ਤੇ ਵਾਈਲਡ ਲਾਈਫ ਨੂੰ ਕਿੰਨਾ ਨੁਕਸਾਨ ਹੋ ਰਿਹਾ ਹੋਏਗਾ, ਤੁਸੀਂ ਸੋਚ ਸਕਦੇ ਹੋ। ਆਹ ਦਰਖਤਾਂ ਦੇ ਆਸੇ-ਪਾਸੇ ਰੇਤਾ ਤੇ ਕਈ ਜਗ੍ਹਾ ਇਹਨਾਂ ਨੇ ਖੁਦਾਈ ਵੀ ਕਰ ਦਿੱਤੀ ਹੈ। ਤੇ ਸਰਕਾਰ ਅਤੇ ਇਰੀਗੇਸ਼ਨ ਡਿਪਾਰਟਮੈਂਟ ਤਾਂ ਜ਼ਿੰਮੇਵਾਰ ਹੈਗਾ ਹੀ ਹੈਗਾ, ਲੇਕਿਨ ਫੋਰੈਸਟ ਡਿਪਾਰਟਮੈਂਟ ਕੋਲੋਂ ਅੱਜ ਤੱਕ ਦਾ ਜਿਹੜਾ ਟਾਈਮ ਸੀਗਾ ਜੋ ਅਸੀਂ ਦਿੱਤਾ ਹੋਇਆ ਸੀ, ਉਹ ਖਤਮ ਹੋ ਗਿਆ। ਤੇ ਅਸੀਂ ਅੱਜ ਦੇ ਵਿੱਚ ਕੇਸ ਫਾਈਲ ਕਰ ਰਹੇ ਹਾਂ NGT ਦੇ ਵਿੱਚ ਕਿ ਇਹਨਾਂ ਨੇ ਵਾਈਲਡ ਲਾਈਫ ਅਤੇ ਜੰਗਲ ਦਾ ਜਿਹੜਾ ਨੁਕਸਾਨ ਕੀਤਾ ਹੈ, ਉਹਦੇ ਉੱਤੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ, ਕ੍ਰਿਮੀਨਲ ਪ੍ਰੋਸੀਕਿਊਸ਼ਨ ਸ਼ੁਰੂ ਹੋਵੇ ਫੋਰੈਸਟ ਐਕਟ ਦੇ ਅੰਡਰ। ਤੁਹਾਨੂੰ ਇੱਕ ਬੈਚਿੰਗ ਪਲਾਂਟ ਇਹ ਲੱਗਾ ਦਿਖਾ ਦਈਏ ਤੇ ਦੂਜਾ ਬੈਚਿੰਗ ਪਲਾਂਟ ਉਹ ਲੱਗਾ ਹੋਇਆ ਸਾਹਮਣੇ, ਆਹ ਤੁਸੀਂ ਦੇਖ ਸਕਦੇ ਹੋ। ਮਤਲਬ ਇਹ ਠੇਕੇਦਾਰਾਂ ਨੂੰ ਕਿੰਨਾ ਕੁ ਫਾਇਦਾ ਦੇਣਾ ਚਾਹੁੰਦੇ ਨੇ, ਤੁਸੀਂ ਸੋਚ ਸਕਦੇ ਹੋ ਕਿ ਠੇਕੇਦਾਰ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜਾ ਬੈਚਿੰਗ ਪਲਾਂਟ ਲਗਾਉਣਾ ਹੈ, ਉਹ ਕੋਈ ਜ਼ਮੀਨ ਕਿਰਾਏ ਤੇ ਲੈ ਕੇ ਉਹਦੇ 'ਚ ਲਾਵੇ। ਪਰ ਇਹਨਾਂ ਨੇ ਸਰੇਆਮ ਜਿਹੜੇ ਜੰਗਲ ਸਾਡੇ ਥੋੜ੍ਹੇ ਬਹੁਤ ਬਚੇ ਹੋਏ ਹੈ, ਉਹਦੇ ਵਿੱਚ ਵੀ ਇਹਨਾਂ ਨੇ ਇੰਨਾ ਕੁ ਨੁਕਸਾਨ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਤਾਂ ਕਿ ਸਾਡੇ ਜਿਹੜੇ ਜੰਗਲ ਖਤਮ ਹੀ ਹੋ ਜਾਣ। ਇੱਥੇ ਕਿੰਨੇ ਕੁ ਦਰਖਤ ਐਗਜ਼ਿਸਟ ਕਰਦੇ ਹੋਣਗੇ ਜਿਹੜੇ ਵੱਡੇ ਹੋਣਗੇ, ਇੰਨੀ ਖੁੱਲ੍ਹੀ ਜਗ੍ਹਾ ਵਿੱਚ ਪਈ ਹੈ। ਪਰਲੇ ਪਾਸੇ ਵੀ ਤੁਹਾਨੂੰ ਦਿਖਾ ਦਈਏ ਕਿ ਖੁਦਾਈ ਜਿਹੜੀ ਹੋਈ ਹੋਈ ਹੈ, ਉਹ ਖੁਦਾਈ ਇਹ ਮਸ਼ੀਨਾਂ ਨੇ ਹੀ ਕੀਤੀ ਹੈ ਕਿ ਜਿਹੜੇ ਦਰਖਤ ਲੱਗੇ ਉਹਦੇ ਵਿੱਚੋਂ ਮਿੱਟੀ ਕੱਢ ਕੱਢ ਕੇ ਇਹਨਾਂ ਨੇ ਜਗ੍ਹਾ ਖਾਲੀ ਕਰਤੀ ਹੈ ਕਿ ਇਹ ਮਿੱਟੀ ਦਾ ਇਹਨਾਂ ਨੇ ਕੀ ਕੀਤਾ ਹੈ, ਇਹਨਾਂ ਨੇ ਉੱਥੇ ਯੂਜ਼ ਕੀਤੀ ਹੋਏਗੀ ਜਿਹੜੀ ਕਿ ਇਹ ਨਹਿਰ ਦੇ ਨਾਲ ਲਾਈਨਿੰਗ ਕਰਨ ਲਈ ਤਿਆਰੀ ਕਰ ਰਹੇ ਨੇ। ਆਹ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਦਰਖਤਾਂ ਦੀ ਜੜ੍ਹਾਂ ਹੈ, ਉਹ ਉੱਚੀਆਂ ਨੇ ਤੇ ਉਹਦੇ ਆਸੇ-ਪਾਸੇ ਇੰਨੀ ਇੰਨੀ ਜਗ੍ਹਾ ਤੇ ਮਿੱਟੀ ਰਹਿ ਗਈ ਹੈ। ਆਹ ਅੱਗ ਲਗਾਈ ਹੋਈ ਹੈ ਇੱਥੇ, ਜਦ ਕਿ ਜੰਗਲ ਦੇ ਵਿੱਚ ਕਿਸੇ ਤਰ੍ਹਾਂ ਦੀ ਅੱਗ ਲਗਾਉਣਾ ਵੀ ਗੈਰ ਕਾਨੂੰਨੀ ਹੈ। ਆਹ ਲਓ ਤੁਸੀਂ, ਇੱਥੇ ਇਹਨਾਂ ਨੇ ਮਟੀਰੀਅਲ ਰੱਖਣ ਲਈ ਆਹ ਰਾਹ ਬਣਾਏ ਹੋਏ ਨੇ ਕਿ ਇੱਥੋਂ ਦੀ ਰਾਹ ਬਣ ਕੇ ਮਟੀਰੀਅਲ ਅੰਦਰ ਜਾਵੇ ਜੰਗਲ ਦੇ ਏਰੀਆ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਜੜ੍ਹਾਂ ਕਿੰਨੀਆਂ ਕੁ ਇਹਨਾਂ ਨੇ ਨੰਗੀਆਂ ਕਰਤੀਆਂ। ਸਾਈਡ ਤੇ ਆਹ ਸਾਡੇ ਨਹਿਰ ਹੈ ਤੇ ਆਹ ਇਹ ਹਾਲਾਤ ਨੇ ਜਿਹੜੇ ਦਰਖਤਾਂ ਦੇ ਨੇ, ਕਿੱਡੇ ਕਿੱਡੇ ਉੱਚੇ ਦਰਖਤ ਖੜ੍ਹੇ ਨੇ, ਉਹਨਾਂ ਦੀ ਇਹਨਾਂ ਨੇ ਮਿੱਟੀ ਪੱਟ ਕੇ ਇਹਨਾਂ ਨੇ ਪੂਰਾ ਨੰਗਾ ਕਰਤਾ ਇਹਨੂੰ। ਤੇ ਆਹ ਸਿਰਫ ਆਪਣਾ ਰੇਤਾ ਤੇ ਬਜਰੀ ਸਟਾਕ ਕਰਨ ਲਈ। ਤੇ ਆਹ ਚੂਹੇ ਦੀ ਖੁੱਡਾਂ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਇੱਥੇ ਮਿੱਟੀ ਕਿੰਨੀ ਪੁਰਾਣੀ ਪਈ ਸੀ।
ਕਿ ਇਹ ਹੁੰਦੀ ਨਹੀਂ ਹੈਗੀ। ਮਿੱਟੀ ਕਿੰਨੀ ਦੇਰ ਦੀ ਪਈ ਹੋਈ ਹੈ ਤੇ ਇਹਨਾਂ ਨੇ ਇੱਥੋਂ ਮਿੱਟੀ ਗਾਇਬ ਕਰਕੇ ਆਪਣਾ ਮਟੀਰੀਅਲ ਸਟਾਕ ਕਰਨ ਲਈ ਇਹਨਾਂ ਨੇ ਜੰਗਲ ਦਾ ਕਿੰਨਾ ਨੁਕਸਾਨ ਕੀਤਾ ਹੈ। ਬਾਕੀ ਗੱਲਬਾਤ ਅਸੀਂ ਹੁਣ ਅੱਗੇ ਜਾ ਰਹੇ ਹਾਂ ਜਿੱਥੇ ਹੋਰ ਇਹਨਾਂ ਦਾ ਕੰਮ ਚੱਲ ਰਿਹਾ ਹੈ, ਨੀਲੋ ਨਹਿਰ ਤੋਂ ਪਹਿਲੇ। ਉੱਥੇ ਜਾ ਕੇ ਜਸਕੀਰਤ ਜੀ, ਗੁਰਪ੍ਰੀਤ ਜੀ ਮੇਰੇ ਨਾਲ ਹੀ ਨੇ ਤੇ ਅਸੀਂ ਉੱਥੇ ਜਾ ਕੇ ਗੱਲਬਾਤ ਕਰਾਂਗੇ। ਧੰਨਵਾਦ।